ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਵੀਰ ਜੀ ਤੁਹਾਡੇ ਨਾਲ ਗੱਲ ਕਰਾਂਗੇ ਸ਼ਹਿਰ ਖੰਨੇ ਦੀ। ਸ਼ਹਿਰ ਖੰਨੇ ਦੀ, ਜਿੱਥੋਂ ਦੀ SSP ਬੀਬੀ ਜੋਤੀ ਯਾਦਵ ਜੀ ਕਹਿੰਦੀ ਸੀ ਕਿ ਇਹ ਸਾਰਿਆਂ ਦਾ ਸ਼ਹਿਰ ਹੈ, ਇੱਥੇ ਸਾਰੇ ਰਹਿਣਗੇ। ਸਾਰੇ ਤਾਂ ਰਹਿਣਗੇ, ਪਰ ਬੀਬਾ ਤੇਰੇ ਪਰਦੇਸੀਆਂ ਵਾਂਗੂ ਜਿਨ੍ਹਾਂ ਦੀ ਸਪੋਰਟ 'ਚ ਤੂੰ ਖੜ੍ਹੀ ਆ, ਕੋਈ ਡੱਬਾਂ 'ਚ ਦਾਤਰ ਤੇ ਨਹੀਂ ਟੰਗ ਕੇ ਤੁਰੇ ਫਿਰਦੇ ਅਸੀਂ। ਉੱਥੋਂ ਜੀ ਦੋ ਮੁੰਡੇ ਫੜੇ ਉਹਨਾਂ ਨੇ, ਆਪਣੇ ਜਿਹੜੇ ਦੂਸਰੇ ਬੰਦੇ ਸੀਗੇ ਉਹਨਾਂ ਨੇ ਕਿਤੇ ਰਾਤ ਫੜੇ, ਰਾਤ ਲੜਾਈ ਹੋਈ, ਲੜਾਈ ਨਹੀਂ ਹੋਈ, ਮਤਲਬ ਵੀ ਉਹ ਬੰਦੇ ਇਸ ਤਰੀਕੇ ਨਾਲ ਫੜੇ ਗਏ ਕਿ ਉਹ ਨਾਕਾ ਲਾਇਆ ਸੀਗਾ ਉਹਨਾਂ ਨੇ, ਕਿਸੇ ਨੂੰ ਵੱਢਣਾ ਸੀਗਾ, ਕਿਸੇ ਨੂੰ ਮਾਰਨਾ ਸੀਗਾ, ਉਹਦੇ ਲਈ ਨਾਕਾ ਲਾਇਆ ਹੋਇਆ, ਨਾਕਾ ਲਾ ਕੇ ਬੈਠੇ ਨੇ। ਔਰ ਜਦੋਂ ਉਹਨਾਂ ਦੀ ਤਲਾਸ਼ੀ ਲਈ ਗਈ ਤੇ ਪੈਂਟਾਂ ਦੇ ਵਿੱਚਾਂ ਦੀ ਉਹਨਾਂ ਨੇ ਲੰਮੇ ਲੰਮੇ ਦਾਤਰ ਪਾਏ ਹੋਏ ਤੇ ਇੱਕ ਨੇ ਉਹ ਹਸੀਆ ਜਿਹਾ ਪਾਇਆ ਹੋਇਆ, ਦੋ ਜਣੇ ਸੀਗੇ ਉਹ। ਅਗਲਿਆਂ ਮਾਰ ਮਾਰ ਥੱਪੜ ਫਿਰ ਅੰਨ੍ਹਿਆਂ ਕਰਤਾ ਉਹਨਾਂ ਨੂੰ। ਜਦੋਂ ਪੁੱਛਿਆ ਨਾ ਕਿ ਕੌਣ, ਉਹ ਕਹਿੰਦੇ ਜੀ ਭਈਏ, ਅਗਲਿਆਂ ਫਿਰ ਢਾਹ ਹੀ ਲਏ। ਇਹ ਕਰਤੂਤ ਆ ਬੀਬਾ ਜੋਤੀ ਜੀ ਇਹਨਾਂ ਦੀ, ਜਿਹੜੇ ਪ੍ਰਵਾਸੀ ਤੁਹਾਡੇ ਆਪਣੇ ਨੇ। ਪੰਜਾਬ ਦੇ ਬੰਦੇ ਕਦੀ ਇਹੋ ਜਿਹਾ ਗਲਤ ਕੰਮ ਨਹੀਂ ਕਰਦੇ ਕਿ ਰੱਖ ਕੇ ਦਾਤਰ ਜੇਬਾਂ ਦੇ ਵਿੱਚ ਤੇ ਤੁਰੇ ਫਿਰਨ ਜੀ ਅਸੀਂ ਬੰਦਾ ਵੱਢਣਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਹੜਾ ਮਾਂ ਦਾ ਪੁੱਤ ਵੱਢਾਂਗੇ, ਉਹ ਵੀ ਕੋਈ ਜੰਮਿਆ ਕਿਸੇ ਮਾਂ ਨੇ, ਉਹਨੇ ਵੀ ਪਾਲ ਕੇ ਜਵਾਨ ਕੀਤਾ ਏ। ਉਹ ਮਾਂ ਬਾਪ ਦਾ ਸਹਾਰਾ ਬਣੇਗਾ, ਨਾ ਕਿ ਇਹਨਾਂ ਦੇ ਇੱਥੋਂ ਕਤਲ ਕਰਤਾ ਤੇ ਬਿਹਾਰ ਭੱਜ ਗਏ ਤੇ ਬਿਹਾਰੋਂ ਕਤਲ ਕੀਤਾ ਤੇ ਇੱਥੇ ਭੱਜ ਗਏ। ਇਹ ਹਾਲਾਤ ਆ ਇਹਨਾਂ ਦੇ। ਤੇ ਤੁਸੀਂ ਸਪੋਰਟ ਦੇਖੋ ਇਹਨਾਂ ਦੀ ਕਰਦੇ। ਪੰਜਾਬ 'ਚ ਰਹਿਣ ਦਾ ਇਹਨਾਂ ਦਾ ਹੱਕ ਜਿਹੜਾ ਨਾ ਉਹ ਹੈ ਨਹੀਂ। ਪੰਜਾਬ ਲਈ ਕੁਰਬਾਨੀਆਂ ਪੰਜਾਬ ਦੇ ਲੋਕਾਂ ਦੇ ਵਡੇਰਿਆਂ ਨੇ ਕੀਤੀਆਂ। ਇਹਨਾਂ 'ਚ ਤਾਂ ਇੰਨੀ ਕਾਬਲੀਅਤ ਨਹੀਂ ਸੀ ਕਿ ਆਪਣੀਆਂ ਧੀਆਂ ਵੀ ਸੰਭਾਲ ਲੈਣ, ਆਪਣੀਆਂ ਭੈਣਾਂ ਵੀ ਸੰਭਾਲ ਲੈਣ। ਯੂਪੀ ਬਿਹਾਰ ਵਾਲਿਆਂ ਦੀ ਤਾਂ ਇੰਨੀ ਵੀ ਔਕਾਤ ਨਹੀਂ ਸੀ ਹੈਗੀ, ਉਹ ਵੀ ਸਿੰਘਾਂ ਨੇ ਸੰਭਾਲ ਕੇ ਦਿੱਤੀਆਂ ਦਿੱਲੀ ਵਾਲਿਆਂ ਦੀਆਂ। ਜਿਹੜਾ ਲਾਲਾ ਕੱਲ੍ਹ ਉਹ ਇੱਕ ਵੀਡੀਓ ਦੇ ਵਿੱਚ ਕਹਿੰਦੇ ਨੇ ਕਿ ਸਿੱਖ ਅਸੀਂ ਆਪਣੇ ਥੱਲੇ ਲਾ ਲਏ, ਕੇਜਰੀਵਾਲ ਦੇ ਪੈਰਾਂ 'ਚ ਬਹਿੰਦੇ ਆ, ਉਹ ਕਰਤੂਤ ਹੋਏਗੀ ਭਗਵੰਤ ਮਾਨ ਦੀ, ਜਿਹੜਾ ਉਹਦੇ ਪੈਰਾਂ 'ਚ ਬਹਿੰਦਾ। ਸਾਡੇ ਸਾਹਮਣੇ ਕੇਜਰੀਵਾਲ ਆਏ ਤੇ ਅਸੀਂ ਜੁੱਤੀ ਝਾੜ ਕੇ ਰੱਖਦੇ ਹਾਂ, ਸਾਡੇ ਲਈ ਉਹ ਕੋਈ ਚੀਜ਼ ਨਹੀਂ। ਉਹੀ ਬਿਹਾਰੀ ਆ ਜਿਹਨੂੰ ਹਮੇਸ਼ਾ ਖੰਘ ਲੱਗੀ ਰਹਿੰਦੀ ਹੈ ਤੇ ਮਫਲਰ ਉਹਦੇ ਗਲ ਤੇ ਵਲੇਟਿਆ ਹੁੰਦਾ। ਮੁੱਖ ਮੰਤਰੀ ਹੋਏਗਾ ਉਹ ਉਹਦਾ ਦਿੱਲੀ ਦਾ, ਸਾਡਾ ਕੋਈ ਨਹੀਂ ਸਾਲਾ ਨਹੀਂ ਲੱਗਦਾ ਉਹ। ਇਹ ਭਗਵੰਤ ਮਾਨ ਦੀ ਕਰਤੂਤ ਹੈ ਜਿਹੜਾ ਉਹਦੇ ਪੈਰਾਂ 'ਚ ਬਹਿ ਗਿਆ, ਜਾਂ ਸਾਡੇ ਹੋਰ ਲੀਡਰ ਹੋਣਗੇ ਜਿਹੜੇ ਉਹਦੇ ਪੈਰਾਂ 'ਚ ਬਹਿ ਜਾਣਗੇ। ਸਾਨੂੰ ਨਹੀਂ ਕਿਸੇ ਸਾਲੇ ਨੇ ਸੁਣਾਉਣਾ ਕਿ ਤੁਹਾਡੇ ਲੀਡਰ ਸਾਡੇ ਪੈਰਾਂ 'ਚ ਬਹਿੰਦੇ ਆ। ਸਾਡੇ ਵੱਲੋਂ ਇਹ ਛੇਕੇ ਹੋਏ ਨੇ। ਅਸੀਂ ਤਾਂ ਗਲਤੀ ਕਰ ਲਈ ਇਹਨਾਂ ਨੂੰ ਵੋਟਾਂ ਦੇ ਕੇ ਤੇ ਗਲਤੀ ਕਰ ਲਈ ਅਸੀਂ, ਤੇ ਗਾਂਹ ਤੋਂ ਨਹੀਂ ਕਰਦੇ, ਇਹ ਵੀ ਪੱਕਾ ਨਾਲੇ।
ਜਿਹੜਾ ਕੋਈ ਆਏਗਾ, ਉਹਨੂੰ ਜੁੱਤੀ ਝਾੜ ਕੇ ਦਿਖਾਵਾਂਗੇ ਵੀ ਆਹ ਲਓ ਜੀ, ਤੁਹਾਡੀ ਇੰਨੀ ਕੁ ਕਰਤੂਤ ਸੀਗੀ, ਤੁਹਾਨੂੰ ਇੱਕ ਵਾਰੀ ਮੌਕਾ ਦਿੱਤਾ ਸੀ, ਪਰ ਤੁਸੀਂ ਪੰਜਾਬ ਦੇ ਜਾਇਆਂ ਨੂੰ ਜੇਲ੍ਹਾਂ 'ਚ ਬਿਠਾਤਾ, ਡਿਬਰੂਗੜ੍ਹ ਜੇਲ੍ਹਾਂ ਤੱਕ। ਤਿੰਨ ਤਿੰਨ ਵਾਰੀ NSA ਸੁਣੀ ਕਿਤੇ ਤੇ? NSA ਇੱਕ ਵਾਰੀ ਲੱਗ ਗਈ, ਦੋ ਵਾਰੀ ਲੱਗ ਗਈ, ਤਿੰਨ ਤਿੰਨ ਵਾਰੀ NSA। ਕਮਾਲ ਹੋਈ ਪਈ ਹੈ। ਚਲੋ ਖੈਰ ਕੋਈ ਨਹੀਂ, ਟਾਈਮ ਉਹ ਨਹੀਂ ਰਹੇ ਤਾਂ ਟਾਈਮ ਇਹ ਵੀ ਨਹੀਂ ਰਹਿਣੇ। 27 ਆਉਣ ਵਾਲਾ, ਫਿਰ ਦੇਖਾਂਗੇ। ਮਿਹਰਬਾਨੀ ਜੀ, thank you.